ਹਾਂਜੀ ਮਿੱਤਰੋ, ਤਾਂ ਕੀ ਹਾਲ ਚਾਲ? ਤਾਂ ਇੱਕ ਵਾਰੀ ਫੇਰ ਤੋਂ ਤੁਹਾਡੇ ਲਈ ਲੈ ਕੇ ਆ ਗਿਆ ਇੱਕ ਨਵੀਂ ਵੀਡੀਓ ਤੇ ਨਵੀਆਂ ਨਵੀਆਂ ਕੰਬਾਈਨਾਂ, ਜਿਹੜੇ ਕਿ ਮਾਡਲ ਹੋਣ ਵਾਲੇ ਨੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਮਾਡਲ। ਤੇ ਵੀਡੀਓ ਦੇਖਿਓ ਪੂਰੀ, ਕਰਿਓ ਇੰਜੋਏ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਾਂ ਹਾਂਜੀ ਬਾਬੇ, ਆਪਣੀ ਸਭ ਤੋਂ ਪਹਿਲੀ ਕੰਬਾਈਨ ਨਿਕਲ ਕੇ ਆ ਰਹੀ ਹੈ ਗੁਰਦਿਆਲ ਦੋ ਹਜ਼ਾਰ ਚੌਵੀ ਮਾਡਲ। ਦੂਜੀ ਕੰਬਾਈਨ ਹੋਣ ਵਾਲੀ ਹੈ ਪ੍ਰੀਤ ਦੋ ਹਜ਼ਾਰ ਇੱਕੀ ਮਾਡਲ ਤੇ ਨੰਬਰ ਤਿੰਨ ਤੇ ਨਿਕਲ ਕੇ ਆ ਰਹੀ ਮਥਾੜੂ ਦੋ ਹਜ਼ਾਰ ਇੱਕੀ ਮਾਡਲ। ਨੰਬਰ ਚਾਰ ਤੇ ਅਵਤਾਰ ਦੋ ਹਜ਼ਾਰ ਇੱਕੀ ਮਾਡਲ। ਨੰਬਰ ਪੰਜ ਤੇ ਹਰਜੀਤ ਦੋ ਹਜ਼ਾਰ ਬਾਈ ਮਾਡਲ ਤੇ ਆਪਣੀ ਲਾਸਟ ਵਾਲੀ ਮਸ਼ੀਨ ਹੋਣ ਵਾਲੀ ਬਖਸ਼ੀਸ਼ ਦੋ ਹਜ਼ਾਰ ਤੇਰਾਂ ਮਾਡਲ। ਬਾਬਿਓ, ਸਾਰੀਆਂ ਮਸ਼ੀਨਾਂ ਵੱਧ ਤੋਂ ਵੱਧ ਹੋਣ ਵਾਲੀਆਂ ਨੇ ਤੇ ਦੇਖੋ ਵੀਡੀਓ ਨੂੰ ਤੇ ਕਰਿਓ ਇੰਜੋਏ। ਤਾਂ ਹਾਂਜੀ ਬਾਬਿਓ, ਨੰਬਰ ਇੱਕ ਤੇ ਆਪਣੀ ਗੱਡੀ ਆ ਗਈ ਮਥਾੜੂ ਦੋ ਹਜ਼ਾਰ ਬਾਰਾਂ ਮਾਡਲ ਤੇ ਇੰਜਣ ਹੋਣ ਵਾਲਾ ਬਾਈ ਲਾਲ ਇਨੋ ਬੀ ਐਸ ਥ੍ਰੀ, ਪੇਟੀ ਬੰਦ। ਤੇ ਜੇ ਟਾਇਰਾਂ ਦੀ ਗੱਲ ਕਰੀਏ ਤੇ ਪੰਜਾਹ ਪਰਸੈਂਟ ਤੁਹਾਨੂੰ ਇਹਦੇ ਨਾਲ ਟਾਇਰ ਦੇਖਣ ਨੂੰ ਮਿਲ ਜਾਣਗੇ। ਬਾਕੀ ਜੇ ਗੱਲ ਕਰੀਏ ਰੰਗ ਦੀ ਤੇ ਪੇਂਟ ਜਿਹਨੂੰ ਕਹਿ ਦਿੰਦੇ ਆ, ਪੂਰਾ ਓਰੀਜਨਲ ਪੇਂਟ ਇਹਦੇ ਤੇ, ਕੋਈ ਬਈ ਡੈਂਟ ਵੈਂਟ ਨਹੀਂ ਹੈ ਤੇ ਪੰਜਾਬ ਨੰਬਰ ਦੀ ਗੱਡੀ ਹੈ। ਬਾਕੀ ਜੇ ਪ੍ਰਾਈਸ ਦੀ ਗੱਲ ਕਰੀਏ ਤਾਂ ਵੀਡੀਓ ਇਹਦਾ ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੋਣ ਵਾਲਾ, ਪੰਜ ਲੱਖ ਪੰਜਾਹ ਹਜ਼ਾਰ ਇਹਦਾ ਪ੍ਰਾਈਸ ਹੋਣ ਵਾਲਾ। ਬਾਕੀ ਮੌਕੇ 'ਤੇ ਇਹ ਵੀ ਮਾਣ ਤਾਣ ਹੋ ਜਾਏਗਾ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਤੇ ਮੈਂ ਓਨਰ ਦਾ ਨੰਬਰ ਦੇ ਦਿੱਤਾ, ਕਰੋ ਸੰਪਰਕ। ਤਾਂ ਹਾਂਜੀ ਬਾਬੇ, ਆਪਣੀ ਨੰਬਰ ਦੋ ਤੇ ਨਿਕਲ ਕੇ ਆ ਰਹੀ ਹੈ ਹਰਜੀਤ ਦੋ ਹਜ਼ਾਰ ਬਾਈ ਮਾਡਲ। ਪੂਰੀ ਬਾਈ ਘੈਂਟ ਲੁੱਕ ਵਿੱਚ ਗੱਡੀ ਪਈ ਹੋਈ ਹੈ, ਕੋਈ ਬਾਈ ਡੈਂਟ ਵੈਂਟ ਪੇਂਟ ਵੈਂਟ ਕੁਛ ਨਹੀਂ ਕੀਤਾ ਹੈ ਬਾਈ, ਪੂਰੀ ਓਕੇ ਲੁੱਕ ਹੈ। ਤੁਸੀਂ ਦੇਖ ਹੀ ਸਕਦੇ ਹੋ ਕਟਰ ਵਗੈਰਾ ਵੀ। ਤੇ ਬਾਈ ਇਹਦੇ ਬੀ ਐਸ ਥ੍ਰੀ ਲਾਲ ਹੀ ਤੋਂ ਇੰਜਣ ਰੱਖਿਆ ਹੋਇਆ ਹੈ। ਤੇ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਤੁਹਾਨੂੰ ਨੱਬੇ ਪਰਸੈਂਟ ਨਾਲ ਟਾਇਰ ਦੇਖਣ ਨੂੰ ਮਿਲ ਜਾਣਗੇ। ਗੱਡੀ ਬਾਈ ਦੋ ਹਜ਼ਾਰ ਬਾਈ ਮਾਡਲ ਹੈ, ਬਾਕੀ ਸ਼ੋਰੂਮ ਕੰਡੀਸ਼ਨ ਵਿੱਚ ਪਈ ਹੋਈ ਹੈ। ਤੇ ਬਾਕੀ ਤੁਸੀਂ ਵੇਖ ਹੀ ਸਕਦੇ ਹੋ ਗੱਡੀ, ਇਹਨੇ ਬਸ ਦੋ ਤਿੰਨ ਸੀਜ਼ਨ ਲਾਏ ਆ ਪੰਜਾਬ ਵਿੱਚ ਹੀ, ਲੋਕਲ ਗੱਡੀ ਚੱਲੀ ਹੋਈ ਹੈ। ਓਨਰ ਦੀ ਬਾਈ ਡਿਮਾਂਡ ਤੇਰਾਂ ਲੱਖ ਹੈ, ਬਾਕੀ ਮੌਕੇ 'ਤੇ ਥੋੜ੍ਹਾ ਬਹੁਤ ਮਾਣ ਤਾਣ ਕੀਤਾ ਜਾਵੇਗਾ। ਮੈਂ ਦੇ ਤਾ ਨੰਬਰ, ਕਰ ਲਓ ਸੰਪਰਕ। ਤਾਂ ਹਾਂਜੀ ਬਾਬੇ, ਆਪਣੀ ਨੰਬਰ ਤਿੰਨ 'ਤੇ ਨਿਕਲ ਕੇ ਰਹੀ ਬਖਸ਼ੀਸ਼ ਦੋ ਹਜ਼ਾਰ ਤੇਰਾਂ ਮਾਡਲ, ਜਿਹੜੀ ਕਿ ਬਾਈ ਟਰਬੋ ਇੰਜਣ ਗਿਆਰਾਂ ਸੌ ਤੇਤੀ ਵਾਟ ਦੇ ਨਾਲ ਹੋਣ ਵਾਲੀ ਹੈ। ਪੂਰੀ ਬਾਈ ਘੈਂਟ ਮਸ਼ੀਨ ਪਾਈ ਹੋਈ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ। ਬਾਕੀ ਬਾਈ ਡੈਂਟ ਪੈਂਟ ਕੁਛ ਨਹੀਂ ਹੈ ਬਾਈ, ਓਰੀਜਨਲ ਕਲਰ ਹੈ। ਬਾਕੀ ਬਾਈ ਅੱਠ ਲੱਖ ਪੰਜਾਹ ਹਜ਼ਾਰ ਡਿਮਾਂਡ ਹੈ ਓਨਰ ਦੀ, ਮੌਕੇ 'ਤੇ ਮਾਣ ਤਾਣ ਕੀਤਾ ਜਾਵੇਗਾ। ਤਾਂ ਹਾਂਜੀ ਮਿੱਤਰੋ, ਆਪਣੀ ਨੰਬਰ ਚਾਰ 'ਤੇ ਨਿਕਲ ਕੇ ਰਹੀ ਗੁਰਦਾ ਗੁਰਦਿਆਲ ਦੋ ਹਜ਼ਾਰ ਚੌਵੀ ਮਾਡਲ। ਬਾਈ ਪੂਰੀ ਓਕੇ ਰਿਪੋਰਟ ਗੱਡੀ ਪਈ ਹੋਈ ਹੈ। ਇਹਦੀ ਤਾਂ ਬਾਈ ਕੀ ਗੱਲ ਕਰੀਏ, ਦੋ ਹਜ਼ਾਰ ਚੌਵੀ ਮਾਡਲ ਆ, ਸ਼ੋਰੂਮ ਕੰਡੀਸ਼ਨ 'ਚ ਪਈ ਹੋਈ ਹੈ। ਜੇ ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਅਠਾਨਵੇਂ ਪਰਸੈਂਟ ਤੁਹਾਨੂੰ ਇਹਨਾਂ ਟਾਇਰ ਦੇਖਣ ਨੂੰ ਮਿਲ ਜਾਣਗੇ। ਬਾਕੀ ਓਨਰ ਦੀ ਬਾਈ ਬਹੁਤ ਹੀ ਘੱਟ ਡਿਮਾਂਡ ਹੈ। ਪੇਟੀ ਬੰਦ ਇੰਜਣ ਹੈ ਬਾਈ, B S three S M S ਦੇ ਨਾਲ ਤੁਹਾਨੂੰ ਮਿਲ ਜਾਏਗੀ ਗੱਡੀ। ਓਨਰ ਦੀ ਬਾਈ ਡਿਮਾਂਡ ਤੇ ਹੈਗੀ ਹੈ ਅਠਾਰਾਂ ਲੱਖ ਪੰਜਾਹ ਹਜ਼ਾਰ ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਵੇਗਾ। ਮੈਂ ਓਨਰ ਦੇ ਦਾ ਨੰਬਰ, ਕਰ ਲਓ ਸੰਪਰਕ, ਪੰਜਾਬ ਦੀ ਗੱਡੀ ਹੈ ਬਾਈ। ਤਾਂ ਹਾਂਜੀ ਭਾਬਿਓ, ਆਪਣੀ ਨੰਬਰ ਪੰਜ 'ਤੇ ਹੋਣ ਵਾਲੀ ਹੈ ਕੰਬਾਈਨ ਅਵਤਾਰ ਦੋ ਹਜ਼ਾਰ ਇੱਕੀ ਮਾਡਲ। ਬਾਕੀ ਬਾਈ ਪੂਰੀ ਘੈਂਟ ਲੁੱਕ ਹੈ, ਘੈਂਟ ਗੱਲਬਾਤ ਹੈ ਗੱਡੀ ਦੀ। ਬੀ ਐਸ ਥ੍ਰੀ ਲਾਲ ਇਨੋ ਬਾਈ ਇੰਜਣ ਹੈ ਗੱਡੀ 'ਤੇ। ਬਾਈ ਤੁਹਾਨੂੰ ਟਾਇਰ ਪਝੱਤਰ ਪਰਸੈਂਟ ਦੇਖਣ ਨੂੰ ਮਿਲ ਜਾਣਗੇ। ਲੁੱਕ ਵਗੈਰਾ ਬਾਈ ਪੂਰੀ ਘੈਂਟ ਹੈ, ਪੇਂਟ ਵੇਂਟ ਬਾਈ ਓਰੀਜਨਲ ਹੈ, ਕੋਈ ਬਾਈ ਰੰਗ ਪੇਂਟ ਨਹੀਂ ਕੀਤਾ ਆ, ਡੈਂਟ ਵੀ ਨਹੀਂ ਹੈ ਗੱਡੀ ਦੇ, ਪੂਰੀ ਓਕੇ ਰਿਪੋਰਟ ਦੀ ਗੱਡੀ ਹੈ ਤੇ ਯੂਪੀ ਨੰਬਰ ਦੀ ਗੱਡੀ ਹੈ, ਯੂਪੀ ਗੋਰਖਪੁਰ ਦੀ ਗੱਡੀ ਹੈ ਬਾਈ। ਬਾਕੀ ਬਾਈ ਸੋਲਾਂ ਲੱਖ ਪੰਜਾਹ ਹਜ਼ਾਰ ਡਿਮਾਂਡ ਹੋਣ ਵਾਲੀ ਓਨਰ ਦੀ, ਮੌਕੇ 'ਤੇ ਮਾਣ ਤਾਣ ਕੀਤਾ ਜਾਵੇਗਾ। ਮੈਂ ਓਨਰ ਦਾ ਦੇ ਰਿਹਾ ਨੰਬਰ, ਕਰੋ ਸੰਪਰਕ ਤੇ ਲੈ ਲਓ ਗੱਡੀ ਨੂੰ। ਤਾਂ ਹਾਂਜੀ ਮਿੱਤਰੋ, ਆਪਣੀ ਲਾਸਟ ਵਾਲੀ ਕੰਬਾਈਨ ਹੋਣ ਵਾਲੀ ਹੈ ਪ੍ਰੀਤ, ਜੋ ਕਿ ਹੈ ਦੋ ਹਜ਼ਾਰ ਇੱਕੀ ਮਾਡਲ। ਬਾਕੀ ਬਾਈ ਗੱਡੀ ਪੂਰੀ ਘੈਂਟ ਪਾਈ ਹੋਈ ਹੈ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ। ਪੀ ਬੀ ਇਕੱਤੀ ਬਠਿੰਡੇ ਦਾ ਨੰਬਰ ਹੈ ਬਾਈ, ਲਾਲ ਇਹਨੂੰ ਬੀ ਐਸ ਥ੍ਰੀ ਇੰਜਣ ਦੇਖਣ ਨੂੰ ਤੁਹਾਨੂੰ ਮਿਲ ਜਾਵੇਗਾ। ਬਾਕੀ ਸ਼ੋਰੂਮ ਕੰਡੀਸ਼ਨ ਵਿੱਚ ਗੱਡੀ ਹੈ। ਟਾਇਰਾਂ ਦੀ ਗੱਲ ਕਰੀਏ ਤੁਹਾਨੂੰ ਬਾਨਵੇਂ ਪਰਸੈਂਟ ਟਾਇਰ ਦੇਖਣ ਨੂੰ ਮਿਲ ਜਾਣਗੇ ਗੱਡੀ 'ਤੇ। ਬਾਕੀ ਬਈ ਗੱਡੀ ਪੂਰੀ ਘੈਂਟ ਪਈ ਹੈ, ਇੱਕ ਹੀ ਸੀਜ਼ਨ ਲਾਇਆ ਗੱਡੀ ਨੇ, ਉਹ ਵੀ ਆਪਣੇ ਪਿੰਡ ਦਾ, ਉਸ ਤੋਂ ਬਾਅਦ ਗੱਡੀ ਕਿਤੇ ਗਈ ਨਹੀਂ ਹੈ, ਲੋਕਲ ਚੱਲੀ ਵੀ ਗੱਡੀ ਹੈ। ਸੀਜ਼ਨ ਬਾਈ ਬਹੁਤ ਘੱਟ ਲਾਇਆ। ਉੱਨੀ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੋਣ ਵਾਲੀ ਹੈ, ਮੌਕੇ 'ਤੇ ਮਾਣ ਤਾਣ ਕੀਤਾ ਜਾਵੇਗਾ। ਮੈਂ ਓਨਰ ਦਾ ਦੇਦਾ ਨੰਬਰ।